ਹਾਂਜੀ ਕਿਸਾਨ ਭਰਾਵੋ, ਅੱਜ ਤਰੀਕ ਹੋ ਗਈ ਆ 11 ਦਸੰਬਰ। ਅੱਜ ਜੀ 11 ਦਸੰਬਰ ਤਰੀਕ ਹੋ ਗਈ ਆ। 11 ਦਸੰਬਰ ਨੂੰ ਆਏ ਆ ਜੀ ਬਾਸਪਤੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਤੇ ਵੇਹਣੇ 'ਚ ਕੀ ਹਿਸਾਬ ਕਿਤਾਬ ਜਾਂਦਾ ਤੇ ਵੇਹਣੇ ਕਿਹੜੀ ਵੈਰਾਈਟੀ ਆ। ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਬਾਕੀ ਵੇਹਣੇ ਆ ਜਾਓ ਕੀ ਹਿਸਾਬ ਕਿਤਾਬ ਜਾਂਦਾ ਜੀ ਬਾਸਪਤੀ ਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਲਓ ਜੀ, ਬੋਲੀ ਸ਼ੁਰੂ ਆ ਇੱਥੋਂ। ਬਾਕੀ ਆ ਜਾਓ, ਟੌਪ ਦਾ ਮਾਲ ਆ ਕਹਿੰਦੇ, ਇੱਕ ਨੰਬਰ।
ਟੌਪ ਦਾ ਮਾਲ ਹੈ।
ਲਓ ਜੀ, ਆਂਦੇ 17 18। ਲਓ ਜੀ, 17 18 ਆਂਦੇ ਆ ਕੇਰਾਂ ਤਾਂ। ਬਾਕੀ ਵੇਹਣੇ ਆ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ।
ਬੋਲੋ ਹੀ ਬੋਲੋ। ਹਾਂ, ਬੋਲੇ ਬੋਲੋ। ਹਾਂ, ਬੋਲੇ ਬੋਲੋ। 3000 ਰੁਪਏ। ਨਹੀਂ, 3000 ਰੁਪਏ। 5 ਰੁਪਏ, 10, 3100 ਰੁਪਏ, 3100 ਰੁਪਏ, 5। ਨਹੀਂ, ਪੱਕਾ ਕਿਵੇਂ ਆ? ਪੱਕਾ ਸਿੰਗਲ ਹੀ ਹੈ।
ਡਬਲ ਕਹਿੰਦੇ 3200 ਕਰੋ।
ਹਾਂ, 3200। ਹਾਂ, 3200 ਡਬਲ। 5, 25, 30, 35, 40, 45, 50, 55, 60, 65, 70, 75, 80, 80, 85, 90, 95, 95, 95। ਹਾਂਜੀ।
फट गई, फट गई। अरे फट गई तेरी।
ਕੋਈ ਨਹੀਂ, ਕੋਈ ਨਹੀਂ।
अरे तेरी फट गई।
ਹਾਂ, 3295 ਰੁਪਏ।
क्यों पूछे यार?
ਕੋਈ ਨਹੀਂ, ਕੋਈ ਨੀ, ਕਰ ਲੈਂਦੇ ਫੋਨ ਉਹਨੂੰ। 3295 ਰੁਪਏ, 3295 ਰੁਪਏ। ਕਰ ਲੈਂਦੇ, ਕਰ ਲੈਂਦੇ ਫੋਨ ਉਹਨੂੰ। ਹਾਂ, 3295 ਰੁਪਏ। ਉਹ ਕੋਈ ਨਹੀਂ, ਆਪਾਂ ਨੂੰ ਕੋਈ ਕਾਹਲੀ ਗਏ, ਗਾਹਕ ਇਕੱਠੇ ਕਰਦੇ ਸਾਰੇ। ਹਾਂ, ਦੋ ਤੀਹ ਹੋ ਗਈ।
ओए ओए।
ਹਾਂਜੀ, 33, ਤੂੰ ਵੀ ਲਾ ਲਾ ਫੋਨ।
ओ जान दे, जान दे, जान दे।
ਹਾਂ, 3300 ਰੁਪਏ।
जान दे।
ਹਾਂ, 3300 ਬੋਲਦਾ ਹੈ ਕੋਈ?
ना, जान दे भाई। अरे
ਹਾਂ, 3300 ਰੁਪਏ।
ਲਓ ਜੀ, 3300 ਰੁਪਏ ਹੋ ਗਈ ਹੈ। 17 18 ਵੈਰਾਈਟੀ ਸੀਗੀ। ਬਾਕੀ ਅੱਗੇ ਵੇਖਦੇ ਹਾਂ ਕਿਹੜੀ ਵੈਰਾਈਟੀ। ਕਿਸਾਨ ਭਰਾਵੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ। ਲਓ ਜੀ, 17 18 ਵੈਰਾਈਟੀ ਆ ਗਈ ਇਹ ਵੀ। ਬਾਕੀ ਵੇਹਣੇ ਆ, 17 18 ਆ ਗਈ ਆ, ਕਹਿੰਦੇ ਬੋਲੋ ਬਈ। ਤੇ ਬਾਕੀ ਤੁਸੀਂ ਰੌਣਕ ਮੇਲਾ ਦੇਖ ਸਕਦੇ ਹੋ ਜੀ ਕੋਟਕਪੂਰਾ ਦੀ ਮੰਡੀ ਦੇ ਵਿੱਚ।
यार, हसीब भाई का मन तोड़ दिया शकील भाई, तुमने रहन दिया करो।
ਚਲੋ ਉੱਥੋਂ ਹੀ ਸ਼ੁਰੂ ਕਰੋ ਜਿੱਥੇ ਬੰਦ ਕੀਤੀ ਬੋਲੀ।
<laughs>
ਹਾਂਜੀ। ਕੀ ਗੱਲ ਕੀ ਹੈ? 30 ਰੁਪਏ ਪੁੱਛ ਕੇ ਘਟਾ ਲਾਂਗੇ, ਕਿੰਨੀ ਗੱਲ ਹੈਗੀ ਹੈ? ਕੋਈ ਨਹੀਂ, ਬੋਲੀ ਕਰਾ ਲਈਏ, ਕੋਈ ਗੱਲ ਨਹੀਂ। ਹਾਂ ਬੋਲੋ ਜੀ, ਬੋਲੋ।
3300 ਬੋਲੋ।
3300। ਹਾਂ, 3300 ਰੁਪਏ। ਹਾਂ, 5 ਰੁਪਏ। 3400। 3400।
3400 ਰੁਪਏ। 3400 ਰੁਪਏ। 3400 ਰੁਪਏ। 3400 ਰੁਪਏ। 5 ਰੁਪਏ। 10, 25 ਰੁਪਏ। 40 ਰੁਪਏ। 50 ਰੁਪਏ।
3500 ਰੁਪਏ।
3500 ਰੁਪਇਆ। 35 ਰੁਪਏ।
40, 50, 55, 75,
अरे, 150 बोल दिया।
5, 10, 15।
3570।
एक, दो, तीन।
15 ਰੁਪਏ।
पक्का डबल है।
ਹਾਂ, ਪੱਕਾ ਡਬਲ ਹੈ।
पता कर लूं, पता कर लूं भैया।
15 ਰੁਪਏ।
पता कर लूं, कैसे रहे?
15 ਰੁਪਏ, 15 ਰੁਪਏ, 15 ਰੁਪਏ, 15 ਰੁਪਏ, 15 ਰੁਪਏ, 15 ਰੁਪਏ। 15 ਲੈ ਲਾ, 25 ਨਾ ਆ ਜਾਣੀ ਹੈ। 15 ਰੁਪਏ। ਹਾਂਜੀ, 20, 20, ਮਾਲ ਪਾਓ ਖਰਾ। 25, 25, 25, 25, ਹਾਂ, 25 ਰੁਪਏ ਹੈ, 30 ਰੁਪਏ, 30 ਰੁਪਏ, 30 ਰੁਪਏ। ਇਹ 20 ਦੀ ਕਮੀ ਹੈ। 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ। ਹਾਂ, 3630 ਰੁਪਏ ਹੀ ਆ, 30 ਰੁਪਏ।
3630 ਰੁਪਏ ਰੇਟ ਚੱਲ ਰਿਹਾ ਜੀ 17-18 ਦਾ।
30 ਰੁਪਏ।
नहीं, पानी छोड़ के चलो।
ਹਾਂਜੀ, ਕਰ ਦਈਏ।
ਲਓ ਜੀ, 3600 ਤੇ 30 ਰੁਪਏ ਢੇਰੀ ਹੋ ਚੁੱਕੀ ਹੈ 17-18 ਦੀ। ਆ ਅਗਲੀ ਢੇਰੀ ਵੇਹਣੇ ਕਿਹੜੀ ਵੈਰਾਈਟੀ ਆ, ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਲਓ ਜੀ, ਆਹ ਢੇਰੀ ਵੇਹਣੇ ਆ ਕੀ ਹਿਸਾਬ ਆਂਦਾ। ਲਓ ਜੀ, ਲਓ ਜੀ, ਇਹ ਢੇਰੀ ਹੈਗੀ ਆ। ਲਓ ਜੀ, ਇਹ ਵੀ 17-18 ਹੀ ਆ। ਇਹ ਢੇਰੀ ਵੀ 17-18 ਦੀ ਆ। ਬਾਕੀ ਇਹਦਾ ਵੀ ਵੇਹਣੇ ਕੀ ਹਿਸਾਬ ਕਿਤਾਬ ਜਾਂਦਾ। ਬਾਕੀ ਆ ਜਾਓ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਤਰੀਕ ਹੋ ਗਈ ਅੱਜ 11 ਦਸੰਬਰ।
3500, 3500 ਰੁਪਏ, 3500 ਰੁਪਏ, 3500 ਰੁਪਏ, 3500, 3500, 5, 5, 10, 10, 15, 20, 25, 25, 3525 ਹੈ, 25 ਰੁਪਏ, 25 ਰੁਪਏ ਮੁਖੀਆ ਮੁਕੇਸ਼, 525, 25, 30।
ਹੋਰ ਨਹੀਂ ਬੋਲੀ, ਵੇਖ ਕੇ ਨੇ ਭੱਜ ਜਾਣਾ।
30, 25 ਰੁਪਏ, 3530 ਹੈ, 30 ਰੁਪਏ, 3530 ਹੈ।
क्या बात है, बोलो ना, पीछे कैसे रहे, पीपी वो मंडी भागे भागे। चार पीछे खड़े हैं, आगे आओ।
35 ਰੁਪਏ, 40, 50, 50, 550 ਰੁਪਏ, 50 ਰੁਪਏ, ਹਾਂ 60 ਰੁਪਏ, ਹਾਂ ਡਬਲ ਪੱਖੇ 60, 60, 60, 65, 70, 75, 80, 80, 580 ਹੈ।
30 ਘਟਾ ਲਈ ਅੰਕਲ, ਲੈਣਾ 30 ਘਟਾ ਲਈ।
80, 80, 580।
3580 ਰੁਪਏ।
85 ਕਰੋ, 85।
85, 17 18, 90।
3600 ਰੁਪਏ, ਹਾਂ 3600 ਰੁਪਏ, 3600 ਰੁਪਏ, 3600, 3600, ਡਬਲ 5, 10, 15, 15, 15, 20, 25, 30, 3630 ਰੁਪਏ, 30 ਰੁਪਏ, 30 ਰੁਪਏ, ਹਾਂ ਬਈ ਆਲਮ, 30 ਰੁਪਏ, 30 ਰੁਪਏ, 30 ਰੁਪਏ ਕੱਟ ਕੇ। ਬੋਲਦਾ ਕੋਈ ਡਬਲ ਪੱਖੇ ਤੇ ਆ, 3630 ਰੁਪਏ ਗੋਗੇ ਦੇ।
ਲਓ ਜੀ, 3600 ਤੇ 30 ਰੁਪਏ ਹੋ ਚੁੱਕੀ ਆ। 17 18। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅਗਲੀ ਢੇਰੀ ਵੇਹਨੇ ਕਿਹੜੀ ਵੈਰਾਈਟੀ ਹੈ, ਕੀ ਹਿਸਾਬ ਕਿਤਾਬ ਜਾਂਦਾ। ਆ ਜਾਓ ਬਾਕੀ ਤੇ ਲਓ ਜੀ, ਕਿਹੜੀ ਢੇਰੀ ਹੈ ਵੇਹਨੇ, ਆਹ ਢੇਰੀ ਆਂਦੇ ਵੇਹਨੇ ਆ। ਬਾਕੀ ਇਹ ਢੇਰੀ ਦਾ ਕੀ ਹਿਸਾਬ ਕਿਤਾਬ ਜਾਂਦਾ ਜੀ, ਆ ਜਾਓ।
ਬੋਲੇ ਬੋਲੋ, ਕੀ ਬੋਲੀਏ? ਦੇਖ ਲਓ ਅੱਗੇ ਢੇਰੀਆਂ ਹੋਈਆਂ ਨੇ।
ਲਓ ਜੀ, 3600 ਤੇ 30 ਰੁਪਏ, ਉਹ ਵੀ ਢੇਰੀ ਹੋ ਚੁੱਕੀ ਆ। ਆ ਮੁੱਛਲ ਆ ਗਿਆ ਜੀ, ਮੁੱਛਲ ਦਾ ਵੇਹਨੇ ਕੀ ਹਿਸਾਬ ਕਿਤਾਬ ਜਾਂਦਾ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਮੁੱਛਲ ਬੋਲੋ ਜੀ, ਮੁੱਛਲ। ਹਾਂ ਮੁੱਛਲ ਬੋਲੋ ਜੀ, ਮੁੱਛਲ। ਡਬਲ ਪੱਖਾ ਲੱਗਣਾ ਇਹਨੂੰ ਵੀ। ਡਬਲ ਪੱਖਾ ਲੱਗਣਾ ਜੀ, ਡਬਲ। ਹਾਂਜੀ ਰਾਹੁਲ, ਡਬਲ ਪੱਖਾ ਲੱਗਣਾ।
ਇੱਧਰ ਆਓ ਸੋਨੇ ਤੇ ਯਾਰ।
ਹਾਂਜੀ, ਬੋਲੋ, ਬੋਲੋ, ਬੋਲੋ। ਬੋਲੋ, ਕੋਈ ਭਾਅ ਦਾ ਬੋਲੋ। ਉਹ ਡਬਲ ਪੱਖਾ ਲੱਗਣਾ ਯਾਰ।
ਪੁਰਾਣੀ ਤੋਂ ਉੱਪਰ ਕੱਢ ਰਿਹਾ।
ਔਰ ਬਾਣ। ਔਰ ਬਾਣ।
ਲਓ ਜੀ, ਨਹੀਂ ਬੋਲਿਆ। 1885 ਆ ਗਈ ਹੈ ਜੀ। ਵੇਹਨੇ ਦਾ ਕੀ 1885 ਦਾ ਕੀ ਹਿਸਾਬ ਜਾਂਦਾ।
ਆ ਬੋਲੋ ਜੀ, ਬੋਲੋ।
ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। 1885 ਆ ਗਈ ਆ।
ਹਾਂ ਵੀ ਗੋਗੇ, ਰੱਖ ਭਾ।
1885 ਬੋਲੋ ਜੀ। 3600 ਰੁਪਏ। ਹਾਂ, 3600 ਰੁਪਏ। 3600, 3600। ਆ ਡਬਲ ਪੱਖਾ ਹੀ ਹੈ। 3600, 3600, 5, 5, 10, 15, 20, 25, 30, 30, 35, 40, 40, ਮਾਲ ਆ 40, 3640 ਹੈ।
ਢੇਰੀ ਹੈ ਨਹੀਂ ਇਹੋ ਜਿਹੀ ਮੰਡੀ।
ਇੱਕ ਨੰਬਰ ਆ, ਟੌਪ ਆ ਢੇਰੀ।
ਇਹ 40 ਰੁਪਏ, 40 ਰੁਪਏ। ਆ 3640 ਬੋਲਦੇ ਕੋਈ?
ਡਰ ਗਿਆ, ਡਰ ਗਿਆ।
40, 40, 40। ਉਧਰ ਬੋਲੀ ਗੋਗੇ ਦੀ। 40, 40, 40।
ਟੌਪ ਦੀ ਢੇਰੀ ਆ, ਟੌਪ ਦੀ।
45, 50, 50, 50। ਸੰਗਤ ਦੀ ਲੋੜ ਨਹੀਂ ਗੀ।
55 ਬੋਲੋ।
50। 3655 ਰੁਪਏ।
ਹੁਣ ਗੋਗਾ ਡਰ ਗਿਆ।
ਆ 655 ਰੁਪਏ। 60, 60। 40 ਦੇਣੀ ਹੈਗੀ, ਰੱਖਣੀ ਨਹੀਂ ਗੀ।
ਉਹ ਬਾਬੂ
60 ਰੁਪਏ, 60 ਰੁਪਏ।
ਡਰ ਗਿਆ, ਡਰ ਗਿਆ।
ਬੋਲਦੇ ਯਾਰ।
ਬੋਲਿਆ ਤਾਂ ਉਹ ਜਦ ਤੱਕ ਕਿੱਥੇ ਬੋਲਿਆ ਤਾਂ।
ਉਹ ਬੋਲਦੇ ਕੋਈ? 3660 ਰੁਪਏ ਗੋਗੇ ਦੇ, ਚਲੋ।
ਲਓ ਜੀ, 3600 ਤੇ 60 ਰੁਪਏ ਹੋ ਗਈ ਆ 18। ਤੇ ਬਾਕੀ ਅੱਗੇ ਵੇਹਨੇ ਕੀ ਹਿਸਾਬ ਕਿਤਾਬ ਜਾਂਦਾ।